ਅਗਰ ਭੋਜਨ ਦੇ ਵਿੱਚ ਤੁਹਾਨੂੰ ਪ੍ਰੋਟੀਨ ਤੇ ਫਾਈਬਰ ਦੀ ਜ਼ਰੂਰਤ ਹੈ ਤਾਂ ਤੁਸੀਂ ਬਿਲਕੁਲ ਹੀ ਸਹੀ ਜਗ੍ਹਾ ਤੇ ਹੋ। ਅੱਜ ਅਸੀਂ ਬਣਾਉਣ ਜਾ ਰਹੇ ਹਾਂ quinoa. ਪ੍ਰੋਨਾਂਸੀਏਸ਼ਨ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਹੋ ਸਕਦੀਆਂ ਨੇ, ਕੋਈ ਇਹਨਾਂ ਨੂੰ quinoa ਕਹੇਗਾ, quinoa, ਪਤਾ ਨਹੀਂ ਅਲੱਗ-ਅਲੱਗ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਹਨ। ਤੇ ਇਸ ਕੋਈ ਕਈ ਲੋਕ ਇਹਨਾਂ ਨੂੰ ਸਲਾਦ ਦੇ ਰੂਪ ਵਿੱਚ ਖਾਂਦੇ ਹਨ ਤੇ ਹੋਰ ਵੀ ਕਈ ਤਰ੍ਹਾਂ ਦੇ ਖਿਚੜੀ, ਪੁਲਾਅ ਬਣਾ ਕੇ। ਲੇਕਿਨ ਅਸੀਂ ਇਸ quinoa ਨੂੰ ਅਸੀਂ ਜਿਹੜਾ ਪ੍ਰੋਟੀਨ ਰਿਚ ਫੂਡ ਹੈ ਉਹਨੂੰ ਅਸੀਂ ਦਲੀਏ ਦੇ ਰੂਪ ਦੇ ਵਿੱਚ ਬਣਾਵਾਂਗੇ। ਇਸ ਦੇ ਲਈ ਸਾਨੂੰ ਚਾਹੀਦੇ ਨੇ ਚੁਕੰਦਰ, ਗਾਜਰਾਂ, ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ। ਅਸੀਂ ਇਹਨਾਂ ਨੂੰ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਲਾਂਗੇ। quinoa ਪ੍ਰੋਟੀਨ ਰਿਚ ਫੂਡ ਹੋਣ ਦੇ ਨਾਲ ਨਾਲ ਵਜ਼ਨ ਘਟਾਉਣ ਦੇ ਵਿੱਚ ਵੀ ਮਦਦ ਕਰਦਾ ਹੈ ਤੇ ਦਿਲ ਨੂੰ ਵੀ ਮਜ਼ਬੂਤ ਕਰਕੇ ਸੁਰੱਖਿਆ ਪ੍ਰਦਾਨ ਕਰਦਾ ਹੈ। ਅਸੀਂ ਧਨੀਏ ਦੇ ਛੋਟੇ-ਛੋਟੇ ਪੀਸ ਕੱਟ ਚੁੱਕੇ ਹਾਂ। ਤਾਂ ਹੁਣ ਸਾਡੀਆਂ ਸਬਜ਼ੀਆਂ ਜੋ ਕੱਟ ਕੇ ਸਾਰੀਆਂ ਤਿਆਰ ਹਨ ਤੇ ਅਸੀਂ ਕੁੱਕਰ ਦੇ ਵਿੱਚ ਤੇਲ ਪਾ ਦਿਆਂਗੇ ਤੇ ਸੁੱਕਾ ਧਨੀਆ ਤੇ ਨਾਲ ਜੀਰੇ ਦਾ ਤੜਕਾ ਲਗਾ ਦਿਆਂਗੇ ਤੇ ਕੁੱਕਰ ਦੇ ਵਿੱਚ ਅਸੀਂ ਪਿਆਜ਼ ਪਾ ਰਹੇ ਹਾਂ ਜੀ। ਤੇ ਤੜਕੇ ਨੂੰ ਤੁਸੀਂ ਹਿਲਾਉਂਦੇ ਜਾਣਾ ਹੈ ਤਾਂ ਜੋ ਸੜ ਨਾ ਸਕੇ। ਹੁਣ ਅਸੀਂ ਹਰੀ ਮਿਰਚ ਪਾਉਣ ਜਾ ਰਹੇ ਹਾਂ ਜੀ। ਇਸ ਤੋਂ ਬਾਅਦ ਅਸੀਂ ਟਮਾਟਰ ਪਾ ਦਿਆਂਗੇ। ਇਸ ਥੋੜ੍ਹੀ ਜਿਹੀ ਹਲਦੀ, ਮਸਾਲਾ, ਗਰਮ ਮਸਾਲਾ ਤੇ ਇਸ ਤੋਂ ਬਾਅਦ ਅਸੀਂ ਚੁਕੰਦਰ ਤੇ ਗਾਜਰਾਂ ਜੋ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟੀਆਂ ਹੋਈਆਂ ਨੇ ਉਹ ਇਸ ਤੜਕੇ ਦੇ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਤੇ quinoa ਜੋ ਇੱਕ ਕੋਲੀ ਕਟੋਰੀ ਅਸੀਂ ਪਹਿਲਾਂ ਭਿਉਂ ਕੇ ਰੱਖਿਆ ਸੀ, ਅਸੀਂ ਉਸਨੂੰ ਇਸ ਤੜਕੇ ਦੇ ਵਿੱਚ ਮਿਕਸ ਕਰ ਰਹੇ ਹਾਂ ਜੀ। ਤੇ ਦੇਖੋ, ਦੇਖਣ 'ਚ ਕਿੰਨੀ ਵਧੀਆ ਖੁਸ਼ਬੂ ਤੇ ਕਿੰਨਾ ਵਧੀਆ ਜਿਹੜਾ ਆ ਅਹਿਸਾਸ ਹੋ ਰਿਹਾ ਆ ਜੀ। quinoa ਬਣ ਕੇ ਸਾਡਾ ਲਗਭਗ ਤਿਆਰ ਹੋ ਚੁੱਕਿਆ ਹੈ। ਇਸ ਤੋਂ ਬਾਅਦ ਅਸੀਂ ਦੋ ਕਟੋਰੀਆਂ ਪਾਣੀ ਦੀਆਂ ਮਿਲਾ ਕੇ ਤੇ ਕੁੱਕਰ ਨੂੰ ਬੰਦ ਕਰ ਦਾਂਗੇ। ਹੁਣ ਅਸੀਂ ਨਮਕ ਸਵਾਦ ਅਨੁਸਾਰ ਮਿਲਾ ਦਿਆਂਗੇ। ਕੁੱਕਰ ਨੂੰ ਬੰਦ ਕਰਨ ਤੋਂ ਬਾਅਦ ਬਣਨ ਦਾ ਇੰਤਜ਼ਾਰ ਕਰਦੇ ਹਾਂ ਜੀ।
ਸਾਡਾ quinoa ਦਾ ਦਲੀਆ ਜਿਹੜਾ ਬਣ ਕੇ ਤਿਆਰ ਹੈ। ਤਾਂ ਇਸ ਵਿੱਚ ਅਸੀਂ ਇੱਕ ਕਟੋਰੀ ਕੱਟਿਆ ਹੋਇਆ ਪਨੀਰ ਮਿਕਸ ਕਰ ਦਿਆਂਗੇ। ਤੇ ਅਗਰ ਆਪ ਜੀ ਨੂੰ ਇਹ ਰੈਸਪੀ ਜਿਹੜੀ ਹੈ ਪਸੰਦ ਆਈ ਹੋਏ ਤਾਂ ਇਸ ਵੀਡੀਓ ਨੂੰ ਜਿਹੜਾ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੇ ਉੱਤੇ ਕਲਿੱਕ ਜ਼ਰੂਰ ਕਰ ਦਿਓ, ਤਾਂ ਕਿ ਇਸੇ ਤਰ੍ਹਾਂ ਦੀਆਂ ਆਸਾਨ ਘਰੇਲੂ ਤੇ ਹੈਲਥੀ ਜਿਹੜੀ ਰੈਸਪੀਆਂ ਜਿਹੜੀਆਂ ਆਪ ਜੀ ਨੂੰ ਇਸ ਚੈਨਲ ਤੇ ਦੇਖਣ ਨੂੰ ਮਿਲਣ। ਇਹ ਚੈਨਲ ਨੂੰ ਆਪ ਹੋਰਨਾਂ ਸਾਥੀਆਂ ਤੱਕ ਵੀ ਸ਼ੇਅਰ ਕਰੋ, ਤਾਂ ਜੋ Recipe Ghar ki YouTube channel ਜਿਹੜਾ ਆਪ ਸਭ ਜੀ ਦੇ ਆਸ਼ੀਰਵਾਦਾਂ ਦੇ ਨਾਲ ਵੱਧ ਫੁੱਲ ਸਕੇ। ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਜੀ। ਤੋ ਧੰਨਵਾਦ ਦੋਸਤੋ, ਅਗਰ ਰੈਸਪੀ ਚੰਗੀ ਲੱਗੀ ਹੈ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ।